ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਇਕਾਸਵੀਂ ਚੱਲੀ। ਗੁਰੂ ਜੀ ਪਾਤਸ਼ਾਹ ਅਨੰਦਪੁਰ ਲੋਹਗੜ੍ਹ ਵਿੱਚ ਵਿਰਾਜਮਾਨ ਹੋਏ ਸੇ। ਪਹਿਰ ਰਾਤ ਗਈ, ਬੁੱਧ ਸਿੰਘ ਮਝੈਲ ਕੋ ਬੁਲਾਇਆ, ਬੂਹਾ ਖੋਲ੍ਹੋ, ਸੰਗਤ ਗੁਰੂ ਕੀ ਆਈ ਹੈ, ਗੁਰੂ ਕਾ ਦਰਸ਼ਨ ਕਰਾਓ। ਭਾਈ ਸਿੰਘਾ, ਪਹਿਰੇ ਵਾਲਿਆ, ਤੇਰਾ ਨਾਮ ਕੀ ਹੈ? ਸਿੰਘਾਂ ਆਵਾਜ਼ ਕੀਤੀ, ਜੀ ਸੱਚੇ ਪਾਤਸ਼ਾਹ, ਅਸੀਂ ਆਪ ਦੇ ਦਾਸ ਚਰਨਾਂ ਦੀ ਧੂੜ ਹਾਂ, ਆਪ ਕਿਰਪਾ ਦੇ ਪਾਤਰ ਹੋ। ਕਿਸ਼ਨ ਸਿੰਘ ਮਾਲੀ ਆਹਲੂਵਾਲੀਆ, ਦੂਜਾ ਗੁਰਬਖਸ਼ ਸਿੰਘ, ਤੇਜਾ ਸਿੰਘ ਇੱਛਾ ਪੁਨਿਆਣੀ, ਭਾਈ ਹਰੀ ਸਿੰਘ ਲਿਖਾਰੀ ਹਜੂਰੀਆ, ਸਰਮ ਸਿੰਘ, ਸ਼ੇਰ ਸਿੰਘ, ਮਾਨ ਸਿੰਘ। ਹਾਂ ਜੀ, ਤੁਸੀਂ ਠਹਿਰੋ, ਗੁਰੂ ਆਗੇ ਅਰਜ਼ ਕੀਤੀ ਹੈ। ਹੁਕਮ ਹੁਆ, ਅੰਦਰ ਸੱਦ ਲੈ, ਅੰਮ੍ਰਿਤ ਵੇਲੇ ਦਰਸ਼ਨ ਹੋਵੇਗਾ। ਤਾਂ ਗੁਰੂ ਜੀ ਇਸ਼ਨਾਨ ਕਰ ਜਪੁਜੀ ਸਾਹਿਬ, ਸੁਖਮਨੀ, ਅਕਾਲ ਉਸਤਤੀ, ਆਸਾ ਦੀ ਵਾਰ, ਚੌਪਈ, ਛੱਕਾ, ਚਾਰ ਲਾਵਾਂ ਗੁਰੂ ਰਾਮਦਾਸ ਜੀ ਦੀਆਂ ਪੜ੍ਹ ਆਨੰਦ ਪੜ੍ਹਿਆ, ਅਰਦਾਸਾਂ ਸੋਧਿਆ। ਸਿੰਘਣੀਆਂ ਗੁਰੂ ਕੀ ਬਾਣੀ ਪੜ੍ਹਨ, ਐਸੀ ਆਵਾਜ਼ ਆਵੇ, ਤਿੰਨ ਲੋਕ ਦੇਵਤੇ ਦੇਵੀਆਂ, ਸੰਤ ਭਗਤ, ਜੱਛ ਕਿੰਨਰ ਗੁਰੂ ਕੇ ਮੁਖਵਾਕ ਕੀ ਬਾਣੀ ਕਾ ਪਾਠ ਸੁਣਕਰ ਕਹਿ, ਧੰਨ ਸੰਤ ਖਾਲਸਾ ਹੈ, ਪਰਮੇਸ਼ਵਰ ਸਿਮਰਦਾ ਹੈ, ਤਾਂ ਹੀ ਇਹਨਾਂ ਦੇ ਰਿੱਧੀ ਸਿੱਧੀ ਹੈ। ਦੇਵਤਿਆਂ ਆਵਾਜ਼ ਕੀਤੀ, ਹੁਣ ਸਿੰਘੋ ਤੁਸਾਂ ਤਰਕ ਜਿੱਤ ਲੈਣੇ ਹਨ, ਕੋਈ ਦੇਰ ਨਹੀਂ। ਜਾਂ ਗੁਰੂ ਜੀ ਆਏ, ਬੁੱਧ ਸਿੰਘਾਂ ਗੁਰੂ ਦੇ ਚਰਨਾਂ ਪਰ ਗਿਰ ਪੜਿਆ ਔਰ ਆਪਣਾ ਸੀਸ ਰੱਖ ਕੇ ਇੱਕ ਤਾਰ ਪੈ ਰਿਹਾ। ਗੁਰੂ ਸੱਚੇ ਪਾਤਸ਼ਾਹ ਉਠਾਇ ਕੇ ਆਪਣੇ ਗਲ ਦੇ ਨਾਲ ਲਗਾਇਆ ਔਰ ਇਹ ਸ਼ਬਦ ਉਚਾਰਿਆ। ਭਾਗੋ ਹੋਇਆ ਸੰਤ ਗੁਰੂ ਮਿਲਾਇਆ, ਪ੍ਰਭੂ ਅਵਿਨਾਸੀ ਘਰ ਮਹਿ ਪਾਇਆ। ਸੇਵਾ ਕਰੇ ਪੱਲੂ ਚਸਾ ਨਾ ਵਿਛੜੋ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਘੋਲੀ ਜੀਉ ਘੋਲੀ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਉਸ ਸਿੱਖ ਨੇ ਫਿਰ ਗੁਰੂ ਜੀ ਦੇ ਹਜ਼ੂਰ ਭੇਟਾ ਰੱਖੀ। ਪਹਿਲੇ ਸੌ ਅਸਵਾਰ ਹਥਿਆਰ ਸਹਿਤ, ਘੋੜਾ, ਤੋਪਾਂ, ਜਮੂਰੇ, ਊਠ, ਮੱਝੀਆਂ, ਲਵੇਰੀਆਂ, ਗਊਆਂ, ਰੱਥਾ, ਗੱਡੇ, ਗੰਗਾ ਸਾਗਰ, ਵੀਹ ਹਜ਼ਾਰ ਰੁਪਈਆ ਨਗਦ, ਹੋਰ ਸਾਰੀਆਂ ਵਸਤੂਆਂ ਲੰਗਰ ਦੀਆਂ ਲੈਕਰ ਅਰਦਾਸੀਏ ਅਰਦਾਸ ਕਰੀ, ਗੁਰੂ ਕੇ ਚਰਨਾਂ ਨਾਲ ਬਣੀ ਆਵੇ, ਰਾਜ ਭਾਗ ਅਟਲ ਰਹੇ।
ਸਿੱਖ ਅਰਜ਼ ਕੀਤੀ, ਹੇ ਗੁਰੂ ਅੰਤਰਜਾਮੀ, ਜਗਤ ਗੁਰੂ ਦੀਨ ਦਿਆਲ ਪਤੀਤ ਪਾਵਨ ਸੋਢੀ ਪਾਤਸ਼ਾਹੀ ਜੀ, ਆਪ ਦੀ ਦਇਆ ਕਰਕੇ ਗੁਜ਼ਾਰਾ ਮੇਰਾ ਬਹੁਤ ਭਲਾ ਹੈ ਜੀ। ਹੇ ਅੰਤਰਜਾਮੀ ਗੁਰੂ ਜੀ, ਸੌ ਗ੍ਰਾਮ ਮੇਰੀ ਰਹਿਅਤ ਹੈ ਜੀ। ਆਬਾਦੀ ਥੋੜ੍ਹੀ ਹੈ, ਜੰਗਲ ਬਹੁਤ ਹੈ, ਖੇਤੀ ਥੋੜ੍ਹੀ ਹੋਤੀ ਹੈ। ਸੱਚੇ ਪਾਤਸ਼ਾਹ, ਆਪਕਾ ਹੁਕਮਨਾਮਾ ਵਿਸਾਖ ਮਹੀਨੇ ਵਿੱਚ ਪਹੁੰਚਿਆ ਸੀ, ਸੋ ਹੁਣ ਮੈਂ ਅੰਨ ਸੰਭਾਲ ਕੇ ਗੁਰੂ ਕੀ ਕਾਰ ਭੇਟ ਲੈ ਕਰ ਚਰਨਾਂ ਵਿਖੇ ਹਾਜ਼ਰ ਹੋਇਆ ਹਾਂ ਜੀ। ਸਿੱਖਾਂ ਸਭ ਆਨੰਦ ਹੋਏਗਾ। ਪੰਜਾਬ ਵਿਖੇ ਸਿੰਘਾਂ ਦਾ ਰਾਜ, ਸਿੰਘਾਂ ਕੇ ਘਰ ਜ਼ਿਮੀਂਦਾਰ ਬਹੁਤ ਹੋਵਣਗੇ, ਜ਼ਮੀਨਾਂ ਬਹੁਤ ਹੋਣਗੀਆਂ, ਜ਼ਮੀਨਾਂ ਬਹੁਤ ਫਲ ਦੇਵਣਗੀਆਂ, ਹਾਲਾ ਰਈਅਤ ਦੇਵੇਗੀ। ਪਟਵਾਰੀ ਗ੍ਰਾਮ ਗ੍ਰਾਮ ਵਿਖੇ ਰਹੇਗਾ, ਨਦੀ ਦਰਿਆ ਵਸ ਹੋਵਣਗੇ, ਸਾਰੇ ਮੁਲਕ ਨੂੰ ਸੁਧਾਰਨਗੇ, ਗਿਲਾਨੀ ਦੂਰ ਕਰਨਗੇ, ਹੰਸ ਦਾ ਮੁਲਕ ਹੋ ਜਾਏਗਾ। ਚੰਦਰਮਾ ਵਤ ਸੁਥਰਾ ਔਰ ਨਿਰਮਲ ਕਰ ਦੇਵੇਗਾ। ਮੇਰੇ ਸਿੰਘਾਂ ਦੀ ਰੱਖਿਆ ਔਰ ਇੱਜ਼ਤ ਕਰੇਂਗੇ। ਸਿੰਘਾਂ ਨੂੰ ਆਪਣੇ ਗੁਰਮਤਿ ਵਿੱਚ ਪੱਕਿਆ ਰੱਖਣਗੇ, ਆਪ ਅੰਮ੍ਰਿਤ ਛਕਾਵਣਗੇ, ਚੱਕਰ ਕਿਰਪਾਨ ਕੜਾ ਪਹਿਨਾਏਂਗੇ। ਸਿੰਘਾਂ ਦਾ ਸਰੂਪ ਦੇਖ ਕਰ ਪ੍ਰਸੰਨ ਹੋਏਂਗੇ, ਪ੍ਰੇਮ ਕਰੇਂਗੇ। ਜੋ ਮੇਰਾ ਸਿੱਖ ਹੋਏਗਾ ਉਹ ਉਹਨਾਂ ਦੀ ਤਾਬਿਆ ਰਹੇਗਾ, ਨਮਕ ਹਲਾਲੀ ਕਰੇਗਾ, ਮੇਰੀ ਉਸ ਪਰ ਪ੍ਰਸੰਨਤਾ ਹੋਵੇਗੀ। ਜੋ ਕੋਈ ਆਪਸ ਵਿੱਚ ਚੁਗਲੀ ਕਰਕੇ ਘਰ ਪਾੜੇਗਾ, ਆਪਣੇ ਹੀ ਭਰਾਵਾਂ ਨੂੰ ਬੁਰਾ ਬੁਰਾ ਆਖੇਗਾ ਔਰ ਆਪਣਾ ਮਾਨ ਚਾਹੇਗਾ, ਗੁਰਾਂ ਵੱਲੋਂ ਬੇਮੁਖ ਹੋਏਗਾ, ਨਿੰਦਾ ਕਰੇਗਾ, ਰਾਜਾ ਪਾਸ ਜਾ ਕੇ ਹੋਰਨਾਂ ਵੱਲੋਂ ਧੋਖਾ ਦੇਵੇਗਾ ਔਰ ਆਪਣੀ ਸੱਚਾਈ ਪ੍ਰਗਟ ਕਰੇਗਾ। ਐਸੇ ਹਿਰਦੇ ਦੇ ਕਾਲੇ ਮਨੁੱਖ ਨੂੰ ਮੈਂ ਮਸੰਦਾਂ ਦੀ ਨਿਆਈਂ ਤੇਲ ਨਾਲ ਸੜਾਵਾਂਗਾ ਔਰ ਉਸ ਦਾ ਸਹਾਈ ਨਾ ਹੋਵਾਂਗਾ। ਜਿਨ੍ਹਾਂ ਨਾਲ ਉਹ ਬੁਰਾ ਬੀਜੇਗਾ, ਉਹ ਅੰਤ ਸਮੇਂ ਦਾ ਉਸ ਨੂੰ ਡਾਢਾ ਔਖਾ ਕਰ ਮਾਰਨਗੇ। ਹੇ ਸਿੱਖੋ, ਕਿਸੇ ਦੀ ਬਦੀ ਕਰਨੀ ਪਾਪ ਹੈ। ਆਪਸ ਵਿੱਚ ਮਿਲ ਕੇ ਰਹਿਣ ਨਾਲ ਮਨ ਤੇ ਵਡਿਆਈ ਹੁੰਦੀ ਹੈ। ਸੰਗਤ ਪੁੱਛਿਆ, ਗੁਰੂ ਜੀ, ਬੁੱਧ ਸਿੰਘ ਪਰ ਹਜ਼ੂਰ ਦੀ ਬੜੀ ਖੁਸ਼ੀ ਹੋਈ ਹੈ। ਬਚਨ ਹੋਇਆ, ਇਹ ਪਿੱਛੇ ਧਰਮਪੁੱਤਰ ਰਾਜੇ ਯੁਧਿਸ਼ਠਰ ਦਾ ਅਵਤਾਰ ਸੀ। ਇਹ ਸਿੱਖ ਮੇਰਾ ਰੂਪ ਹੈ। ਇਹ ਕਲਯੁਗ ਵਿਖੇ ਸਿੰਘ ਧਰਮ ਨੂੰ ਪੱਕਿਆਂ ਕਰਨ ਲਈ ਫੇਰ ਪੈਦਾ ਹੋਵੇਗਾ।
ਸਿੰਘਾਂ ਪੁੱਛਿਆ, ਹੇ ਗੁਰੂ ਜੀ, ਬੇਦੀਆਂ ਦਾ ਕੀ ਹਾਲ ਹੋਵਸੀ? ਹੁੱਕਾ ਪੀਂਦੇ ਹਨ, ਦਾੜ੍ਹੀ ਮੁਨਾਉਂਦੇ ਹਨ, ਹਲਾਲ ਖਾਂਦੇ ਹਨ, ਸ਼ਰਾਬ ਪੀ ਕੇ ਮੋਰੀਆਂ ਵਿੱਚ ਗਿਰਦੇ ਹਨ। ਬਚਨ ਹੋਇਆ, ਇਹ ਸਭ ਖੱਤਰੀਆਂ ਵਿੱਚ ਖਤਮ ਹੋ ਜਾਣਗੇ। ਇਹਨਾਂ ਦਾ ਤਪ ਤੇਜ ਨਸ਼ਟ ਹੋ ਜਾਵੇਗਾ। ਇਹਨਾਂ ਸਾਰਿਆਂ ਬੇਦੀ ਕੁਲ ਵਾਲਿਆਂ ਵਿੱਚੋਂ ਇੱਕ ਬੇਦੀ ਸ਼ੁਭ ਕੁਲ ਦਾ ਕਲਯੁਗ ਵਿੱਚ ਪੈਦਾ ਹੋਏਗਾ। ਖਾਲਸਾ ਪੰਥ ਇਹ ਹਿੰਦੂਆਂ ਮੁਸਲਮਾਨਾਂ ਵਿੱਚ, ਗੁਰੂ ਤੇਗ ਬਹਾਦਰ ਜੀ ਦੇ ਸਿੱਖਾਂ ਵਿੱਚ ਟੋਪੀ ਵਾਲੇ ਰਾਜ ਕਰਨਗੇ। ਆਪਣੀ ਸ਼ੁਭ ਬੇਦੀਆਂ ਦੀ ਕੁਛ ਨਵੇਂ ਸਿਰੇ ਨਾਮਬਰ ਕਰੇਗਾ। ਸਾਰੀ ਸਿੱਖੀ ਉਸਦੇ ਪੈਰਾਂ ਤੇ ਝੁਕੇਗੀ, ਮੇਰਾ ਰੂਪ ਕਰਕੇ ਜਾਣਨਗੇ। ਬੜਾ ਭਜਨੀਕ ਹੋਵੇਗਾ, ਆਪ ਰਹਿਤ ਵਿੱਚ ਪੱਕਿਆ ਰਹੇਗਾ, ਲੋਕਾਂ ਨੂੰ ਰੱਖੇਗਾ। ਉਸਦਾ ਮਾਨ ਜਗਤ ਵਿਖੇ ਜਲ ਸੂਰਜ ਚੰਦਰਮਾ ਦੀ ਨਿਆਇ ਪ੍ਰਕਾਸ਼ੇਗਾ। ਉਹ ਆਪਣੇ ਸੁਆਮੀ ਪ੍ਰੀਤਪਾਲਕ ਵਕਤ ਦੇ ਹਾਕਮਾਂ ਦੀ ਸੇਵਾ ਕਰਨ ਦਾ ਉਪਦੇਸ਼ ਸਰਬ ਪਰ ਪ੍ਰਗਟ ਕਰੇਗਾ ਔਰ ਆਪ ਵੀ ਸਿਰੋਂ ਪਰੇ ਉਹਨਾਂ ਦਾ ਹਮਦਰਦ ਤੇ ਮਦਦਗਾਰ ਰਹੇਗਾ। ਜਿਉਂ-ਜਿਉਂ ਉਹ ਇਸ ਦੀ ਸੇਵਾ ਤੇ ਇੱਜ਼ਤ ਕਰਨਗੇ, ਤਿਉਂ-ਤਿਉਂ ਉਹਨਾਂ ਦਾ ਇਕਬਾਲ ਦਿਨੋਂ ਦਿਨ ਦੁੱਗਣਾ ਔਰ ਚੌਗੁਣਾ ਪ੍ਰਤਾਪ ਬੜ੍ਹੇਗਾ ਔਰ ਇਹਨਾਂ ਦਾ ਰਾਜ ਸੂਰਜ ਚੰਦਰਮਾ ਉਦੇ ਅਸਤ ਤੱਕ ਹੋਵੇਗਾ। ਬੜਾ ਭਾਰੀ ਨਿਆਇ ਰਾਜ ਕਰਨਗੇ। ਅੰਮ੍ਰਿਤਸਰ ਗੁਰਦੁਆਰੇ ਦੀ ਇੱਜ਼ਤ ਕਰਨਗੇ। ਅੰਮ੍ਰਿਤਸਰ ਜੀ ਦਾ ਇੱਕ ਅਦਬ ਜੋ ਕਰਨ ਹੋ ਬੇਦੀ ਸਾਹਿਬਜ਼ਾਦਾ ਪੂਰਾ ਸਿੰਘ ਹੋਵੇਗਾ। ਰਾਜਾ ਪ੍ਰਜਾ ਸਭ ਸਿੱਖ ਹੋਵਣਗੇ। ਪਾਤਸ਼ਾਹ ਹਰ ਇੱਕ ਕਾਰਜ ਵਿੱਚ ਉਸਦੀ ਸਲਾਹ ਲੈਣਗੇ। ਜੋ ਉਸਦਾ ਦਰਸ਼ਨ ਕਰਨਗੇ, ਉਹਨਾਂ ਨੂੰ ਮੇਰਾ ਦਰਸ਼ਨ ਪ੍ਰਾਪਤ ਹੋਵੇਗਾ। ਜੋ ਬਚਨ ਸੁਣੇਗਾ ਸੋ ਮੁਕਤ ਹੋਵੇਗਾ। ਜੋ ਸਤਿਗੁਰ ਕਰਕੇ ਜਾਣੇਗਾ, ਉਸਦੇ ਨਾਮ ਦੀਆਂ ਅਰਦਾਸਾਂ ਹੋਣਗੀਆਂ, ਚਵਰ ਝੁੱਲਣਗੇ। ਉਹ ਆਪਣੇ ਨਾਮ ਬੇਦੀ ਧਰਾਵੇਗਾ। ਸਿੱਖੋ ਜੋ ਮੇਰਾ ਹੁਕਮ ਮੰਨਣਗੇ ਸੋ ਨਿਹਾਲ ਹੋਵਣਗੇ। ਆਗੇ ਸਾਖੀ ਬਿਆਸਵੀਂ ਚੱਲੀ। ਗੁਰੂ ਜੀ ਸੱਚੇ ਪਾਤਸ਼ਾਹ ਦਰਬਾਰ ਲਗਾਕਰ ਚਮਕੌਰ ਸਾਹਿਬ ਵਿਖੇ ਸਿੱਖਾਂ ਨੂੰ ਨਿਹਾਲ ਕੀਤਾ। ਸ਼ਬਦ ਪੜ੍ਹਿਆ, ਸੰਤ ਪੁਰਖ ਜਿਨੀ ਜਾਣਿਆ ਸਤਿਗੁਰੂ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰਿ ਗੁਣ ਗਾਓ। ਸੰਗਤ ਪੁੱਛਿਆ, ਦਸਤਖਤ ਵਾਲੇ ਖੰਡਿਆਂ ਦੀ ਸ਼ਕਤੀ ਮਰਿਆਦਾ ਦੱਸੋ।
ਗੁਰੂ ਜੀ ਬਚਨ ਕੀਤਾ, ਸਾਹਿਬਜ਼ਾਦੇ ਅਜੀਤ ਸਿੰਘ ਦੇ ਖੰਡੇ ਸਾਥ ਜੋ ਕੋਈ ਅੰਮ੍ਰਿਤ ਛਕੇਗਾ, ਸਿੰਘਾ ਹੋਏ ਭਾਵੇਂ ਸਿੰਘਣੀ ਹੋਏ, ਉਸ ਕੋ ਵਿਸ਼ਨਪੁਰੀ ਪ੍ਰਾਪਤ ਹੋਵੇਗੀ। ਅਜੀਤ ਸਿੰਘ ਵਿਸ਼ਨ ਅਵਤਾਰ ਸੀ। ਵਿਸ਼ਨ ਜੀ ਔਰ ਅਕਾਲ ਪੁਰਖ ਜੀ ਦਾ ਦਰਸ਼ਨ ਪ੍ਰਾਪਤ ਹੋਵੇਗਾ। ਜੋ ਕੋਈ ਜੁਝਾਰ ਸਿੰਘ ਦੇ ਝੰਡੇ ਖੰਡੇ ਸਾਥ ਅੰਮ੍ਰਿਤ ਛਕੇਗਾ, ਉਸ ਤੋਂ ਬ੍ਰਹਮਾਪੁਰੀ ਪ੍ਰਾਪਤ ਹੋਵੇਗੀ। ਜੁਝਾਰ ਸਿੰਘ ਬ੍ਰਹਮਾ ਕਾ ਅਵਤਾਰ ਸੀ। ਜੋ ਸਿੰਘ ਫਤਿਹ ਸਿੰਘ ਦੇ ਖੰਡੇ ਸਾਥ ਅੰਮ੍ਰਿਤ ਛਕੇਗਾ, ਉਸ ਕੋ ਸ਼ਿਵਪੁਰੀ ਪ੍ਰਾਪਤ ਹੋਵੇਗੀ। ਜੋਰਾਵਰ ਸਿੰਘ ਜੀ ਸੇ ਇੰਦਰਪੁਰੀ ਪ੍ਰਾਪਤ ਹੋਵੇਗੀ। ਵਿਸ਼ਨੂੰ, ਬ੍ਰਹਮਾ, ਸ਼ਿਵ ਇੱਕ ਸਮਾਨ ਹਨ, ਭੇਦ ਨਹੀਂ ਸਮਝਣਾ। ਇੰਦਰ ਤੇਤੀਸ ਕਰੋੜੀ ਦੇਵਤੇ ਪਰ ਹੈ। ਗੰਗਾ, ਗਿਆ, ਕਾਸ਼ੀ, ਪ੍ਰਯਾਗ, ਬਦਰੀਨਾਥ ਹੋਰ ਅੜਸਠ ਤੀਰਥ ਇੰਦਰ ਰਾਜੇ ਦੀ ਆਗਿਆ ਵਿੱਚ ਹਨ। ਵਿਸ਼ਨੂੰ ਜੀ ਵਿਖੇ ਸਤੋ ਗੁਣ ਜ਼ਿਆਦਾ ਹੈ। ਧੀਰਜ, ਖਿਮਾ, ਦਇਆ, ਸੰਤੋਖ, ਰੱਖਿਆ ਕਰਨੀ ਵਿਸ਼ੇਸ਼ ਹੈ, ਤਾਂ ਉਸਦੀ ਉਪਮਾ ਜ਼ਿਆਦਾ ਹੋਤੀ ਹੈ। ਸ਼ਬਦ ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕੋ ਓੰਕਾਰ। ਨਾ ਕੋਈ ਮਿੱਤਰ ਹੈ ਨਾ ਸ਼ਤਰੂ ਹੈ, ਜੀਉ ਦੀ ਹਿਰਸ ਪ੍ਰਾਣਾ ਤੋੜੀ ਹੈ। ਸ਼ਬਦ ਰਜ ਨਾ ਕੋਈ ਜੀਵਿਆ, ਪਹੁੰਚੀ ਨਾ ਚੱਲਿਆ ਕੋਈ। ਗਿਆਨੀ ਜੀਵੈ ਸਦਾ ਸਦਾ, ਸੂਰਤੀ ਹੀ ਪਤੀ ਹੋਈ। ਜਪਜੀ ਤੇ ਜਾਪ ਜੀ ਕਾ ਪਾਠ ਪੁੰਨ ਬਰਾਬਰ ਜਾਣੋ। ਸੰਗਤ ਅਰਜ਼ ਕਰੀ, ਜੀ ਸਾਹਿਬਜ਼ਾਦਿਆਂ ਦੀ ਕਥਾ ਬੜੀ ਅਚਰਜ ਹੈ ਜੀ। ਸਿੱਖਾਂ ਅਰਜ਼ ਕੀਤੀ, ਜੇ ਤੁਹਾਡੇ ਸਿੱਖ ਸੰਤ ਸਹਿਜਧਾਰੀ ਸਤਨਾਮ ਤੇ ਵਾਹਿਗੁਰੂ ਜਾਪ ਕਰਨ ਵਾਲੇ ਖੰਡੇਧਾਰੀ ਪ੍ਰਾਣੀਆਂ ਕੇ ਨਿਮਿਤ ਅਚਾਰਜਾਂ ਕੋ ਦਾਨ ਕਰਦੇ ਹਨ, ਉਹਨਾਂ ਨੂੰ ਕੀ ਫਲ ਪ੍ਰਾਪਤ ਹੋਵੇਗਾ? ਬਚਨ ਹੁਆ, ਸਿੱਖੋ ਸੰਤੋ ਭਗਤੋ ਗੁਰੂ ਇਸ਼ਟ ਕੇ ਪਿਆਰਿਓ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਛੋੜ ਕੇ ਆਪਣੀ ਮੁਕਤੀ ਵਾਸਤੇ ਅਚਾਰਜਾਂ ਪਾਸੋਂ ਕਿਰਤ ਕਰਵਾਉਣ ਔਰ ਦਾਨ ਦੇਵਣਗੇ, ਉਹ ਕੁੱਤੇ ਦੀ ਜੂਨ ਪੈ ਕਰ ਖਾਣਗੇ। ਖੰਡੇ ਦੀ ਪਾਲ ਛਕ ਕੇ ਨੜੀ ਮਾਰ ਕਉ ਦਾਨ ਦੇਣਗੇ, ਉਹ ਤੁਰਕ ਦੀ ਜਾਨ ਪੈ ਕੇ ਖਾਵਣਗੇ। ਸੰਗਤ ਪੁੱਛਿਆ, ਗੁਰੂ ਜੀ ਤੁਹਾਡੇ ਖੰਡੇ ਦਾ ਕੀ ਮਹਾਤਮ ਹੈ? ਬਚਨ ਹੁਆ, ਪਿਤਾ ਕਾ ਜਨਮ ਕੇ ਜਾਣੇ ਪੁੱਤੂ ਸਗਲ ਪਰੋਈ ਅਪੂਨੇ ਸੁੱਤੇ। ਸਿੱਖੋ, ਸਾਡਾ ਖੰਡਾ ਅਕਾਲ ਪੁਰਖ ਦੀ ਬਖਸ਼ੀਸ਼ ਹੈ।
ਇਸ ਵਿਖੇ ਮੁਕਤੀ ਕੀ ਬੇਅੰਤ ਕਲਾ ਹੈ। ਜਿਸ ਪ੍ਰਾਣੀ ਦੀਆਂ ਫੁੱਲਾਂ ਕੋ ਇਸ ਸਾਥ ਅੰਮ੍ਰਿਤ ਛਕਾ ਕਰਕੇ ਜਲ ਪ੍ਰਵਾਹ ਕਰੇ, ਫੇਰ ਉਹ ਜੀਵ ਚੁਰਾਸੀ ਮੂਲ ਨਹੀਂ ਪਾਵੇਗਾ। ਨਾਮ ਵਿਖੇ ਤੇ ਅੰਮ੍ਰਿਤ ਵਿਖੇ ਇਤਨੀ ਕੁ ਕਲਾ ਹੈ। ਸਾਧ ਸੰਤ ਸਿੱਖ ਕੀ ਸੇਵਾ ਕਰੋ, ਕੁੰਭੀ ਨਰਕ ਕਭੀ ਨਾ ਪਾਵੋਗੇ। ਕਬੀਰ ਜਾ ਘਰ ਸਾਧ ਨਾ ਸੇਵੇ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੀ। ਇਹ ਵੀ ਗੁਰੂ ਜੀ ਕਾ ਬਚਨ ਵਰਤਮਾਨ ਹੋ ਜਾਂਦਾ ਹੈ। ਖਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਗੁਰੂ ਕੇ ਡੇਰੇ ਦੇ ਹਰੀਜਨ ਦੇ ਦੋ ਪੁੱਤਰ ਜੋ ਸੇਵਾ ਕਰਦੇ ਹੁੰਦੇ ਸੀ, ਪ੍ਰਸ਼ਾਦ ਛਕਦੇ ਮਰ ਗਏ। ਹਰੀਜਨ ਦੇ ਘਰ ਵਾਲੀ ਬਹੁਤ ਵਿਰਲਾਪ ਕਰਨੇ ਲੱਗੀ। ਗੁਰੂ ਜੀ ਪਾਸ ਆਏ ਕੇ ਰੋਵੇ। ਬਚਨ ਹੁਆ, ਤੂੰ ਸੱਚ ਬੋਲੇਗੀ ਤਾਂ ਤੇਰੇ ਪੁੱਤਰ ਜਿਉਂ ਉੱਠਣਗੇ। ਉਹ ਬੋਲੀ, ਗੁਰੂ ਜੀ ਮੈਂ ਕੀ ਅਰਜ਼ ਕਰਾਂ, ਸਾਡੇ ਪਾਸੋਂ ਬਹੁਤ ਗੁਨਾਹ ਹੁਆ ਜੀ। ਮਹਾਰਾਜ ਆਪ ਦੇ ਪਸ਼ੂਆਂ ਕੋ ਇਹਨਾਂ ਨੇ ਵਿਖ ਦੇਵਣ ਨੂੰ ਰੋਟੀ ਪਕਾ ਕੇ ਰੱਖੀ ਸੀ, ਉਹ ਰੋਟੀ ਭੁੱਲ ਕੇ ਆਪ ਖਾਏ ਲਈ ਇਹਨਾਂ ਨੇ। ਹੁਣ ਖਾਵਣ ਸਾਰ ਸਭੇ ਹੀ ਮਰ ਗਏ ਹਨ। ਬਚਨ ਹੁਆ, ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੈ ਮਿਟਵੇ ਕਮ ਨਾਹੇ। ਤਾਂ ਮਹਾਰਾਜ ਗਰੀਬ ਨਿਵਾਜ਼ ਦਇਆਲ ਹੋਏ ਔਰ ਜਲ ਮੰਗਵਾਏ। ਉਹਨਾਂ ਪੁਰ ਸਤਨਾਮ ਸ਼੍ਰੀ ਵਾਹਿਗੁਰੂ ਕਰਕੇ ਛਿੱਟੇ ਮਾਰੇ, ਹਰੀਜਨ ਦੇ ਪੁੱਤਰ ਜਿਉਂ ਉੱਠੇ। ਫਿਰ ਸੰਗਤ ਪੁੱਛਿਆ, ਸੱਚੇ ਪਾਤਸ਼ਾਹ, ਗੁਰੂ ਅਮਰਦਾਸ ਜੀ ਕੇ ਫੁੱਲ ਹਰੀਸਰ ਪਾਏ, ਜੋ ਮਹਾਰਾਜ ਜੀ ਹਰੀਸਰ ਸ਼੍ਰੀ ਗੰਗਾ ਜੀ ਕੋ ਆਪਨੇ ਕਹਾ ਹੈ ਜਾਂ ਔਰ ਕਿਸੀ ਜਗ੍ਹਾ ਕਾ ਨਾਮ ਹੈ ਜੀ? ਬਚਨ ਹੁਆ, ਗੰਗਾ ਕਾ ਨਾਮ ਸ਼੍ਰੀ ਗੰਗਾ ਜੀ ਹਰਿਦੁਆਰ ਹੈ, ਹਰੀਸਰ ਦਾ ਗੁਰਦੁਆਰੇ ਕਾ ਨਾਮ ਹੈ। ਉਸਮੇਂ ਇਸ਼ਨਾਨ ਕਰਨੇ ਕਾ ਬੜਾ ਪੁੰਨ ਹੈ। ਜਿਹੜਾ ਉਸ ਜਗ੍ਹਾ ਤਲਾ ਹੈ, ਉਸੀ ਕਾ ਨਾਮ ਹਰੀਸਰ ਹੈ। ਜਿਹੜਾ ਉੱਥੇ ਜਾਵੇਗਾ ਨਿਹਾਲ ਹੋਵੇਗਾ, ਜੋ ਮੰਨੇਗਾ ਸੋ ਸੁਖ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।